Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਟਾਈਮ ਹੋ ਗਿਆ ਇੱਕ ਵੱਜ ਕੇ ਪੈਂਤੀ ਮਿੰਟ ਦਾ ਤੇ ਇਹ ਤੋਂ ਪਹਿਲਾਂ ਨਾ ਹੁਣ ਸਿਖਰ ਦੁਪਹਿਰਾਂ ਨੂੰ ਧੁੱਪ ਚੜ੍ਹ ਗਈ। ਇਹ ਤੋਂ ਪਹਿਲਾਂ ਮੀਂਹ ਪੈ ਕੇ ਹਟਿਆ। ਉਹ ਕਲਿੱਪ ਮੈਂ ਨਾ ਇਸ ਤੋਂ ਬਾਅਦ ਐਡ ਔਨ ਕਰ ਦੂੰਗੀ। ਕਲਿੱਪ ਮੈਂ ਬਣਾਈ ਆ, ਉਹ ਕਲਿੱਪ ਆਪਾਂ ਇਸ ਤੋਂ ਬਾਅਦ ਐਡ ਔਨ ਕਰ ਦਾਂਗੇ ਮੀਂਹ ਵਾਲੀ। ਮੀਂਹ ਬਹੁਤ ਕਿਣਮਿਣ ਜੀ, ਮਤਲਬ ਵਧੀਆ ਮੌਸਮ ਸੁਬਾਹ ਦਾ, ਸੁਬਾਹ ਦਾ ਨਾ ਸੁਬਾਹ ਦਾ ਜਿਹੜਾ ਮੌਸਮ ਉਹ ਠੰਡਾ ਠੰਡਾ ਰਿਹਾ ਤੇ ਮੀਂਹ ਵੀ ਤੁਹਾਡੇ ਸਾਹਮਣੇ ਮੈਂ ਕਲਿੱਪ ਲਗਾਉਂਗੀ। ਥੋੜਾ ਚਿਰ ਦਸ ਮਤਲਬ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਹੀ ਆ ਤੇ ਮੀਂਹ ਪੈ ਕੇ ਹਟਿਆ। ਤੇ ਆਪਾਂ ਹੁਣ ਨਾ ਇਹ ਰੱਬਾ, ਚਲੋ ਜੀ, ਆਪਾਂ ਨਾ ਇੱਧਰ ਨਾ ਬਣਾਉਣ ਲੱਗੇ ਆ। ਓਹੋ, ਕਿੱਧਰ ਗਿਆ ਲੈਟਰ ਜਿਹਾ? ਕਦੇ ਕਦੇ ਗੁੰਮ ਹੀ ਜਾਂਦਾ ਸਾਹਮਣੇ ਪਈ ਚੀਜ਼ ਵੀ, ਕਈ ਵਾਰ ਨਾ ਲੈਟਰ ਜਿਹਾ ਏਦਾਂ ਹੁੰਦਾ, ਪਤਾ ਨਹੀਂ ਕਿੱਧਰ ਗਿਆ। ਲਓ ਜੀ, ਆਪਾਂ ਕੜਾਹੀ ਧਰਤੀ ਆਪਾਂ ਤੇ ਆਪਾਂ ਨਾ ਸੇਵੀਆਂ ਜਿਹੜੀਆਂ ਨੂੰ ਰੋਸਟ ਕਰਦੇ ਆ। ਠੀਕ ਹੈ ਜੀ। ਲਓ ਜੀ, ਆਪਾਂ ਨਾ ਸੇਵੀਆਂ ਨੂੰ ਭੁੰਨਦੇ ਤੇ ਸੇਵੀਆਂ ਬਣਾਉਂਦੇ ਆ। ਦੁੱਧ ਵਾਲੀਆਂ ਨਹੀਂ ਬਣਾਉਂਦੇ ਆਪਾਂ, ਦੂਸਰੇ ਤਰੀਕੇ ਨਾਲ ਬਣਾਉਣੀ, ਤੁਹਾਡੇ ਨਾਲ ਸ਼ੇਅਰ ਕਰਾਂਗੀ ਮੈਂ। ਲਓ ਜੀ, ਇਹਨਾਂ ਨੂੰ ਆਪਾਂ ਰੋਸਟ ਕਰ ਲਈਏ ਤੇ ਜਬ ਜਦ ਆਊਗਾ ਦੋ ਵਜੇ, ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਕਰ ਲੈਂਦੇ ਆਪਾਂ ਤੇ ਆਪਾਂ ਬਣਾਉਂਦੇ ਆ ਸੇਵੀਆਂ। ਤੇ ਉਹੀ ਗੱਲ, ਗਰਮੀ ਦੇ ਵਿੱਚ ਜਦੋਂ ਤਾਂ ਮੌਸਮ ਠੰਡਾ ਸੀ, ਜੀ ਤਾਂ ਮੇਰਾ ਉਦੋਂ ਹੀ ਕੀਤਾ ਸੀ ਜਦੋਂ ਮੈਂ ਤੁਹਾਨੂੰ ਦੱਸਿਆ ਰੇਨ ਪੈ ਕੇ ਹਟੀ ਹੈ ਦੋ ਚਾਰ ਕਣੀਆਂ, ਮਤਲਬ ਮੇਰਾ ਉਦੋਂ ਬੜਾ ਜੀ ਕੀਤਾ, ਮੈਂ ਕਿਹਾ ਐਂ ਕਰਦੇ ਕੁਝ ਬਣਾਉਨੇ ਆ, ਉਦੋਂ ਮਨ ਕੀਤਾ ਸੀ। ਤੇ ਜਦੋਂ ਉਹਨੂੰ ਉੱਠ ਕੇ ਬਸ ਬਣਾਉਣ ਦੀ ਤਿਆਰੀ ਕਰਨ ਲੱਗੇ ਤੇ ਉਦੋਂ ਕੀ ਹੋਇਆ ਕਿ ਧੁੱਪ ਚੜ੍ਹ ਗਈ। ਜਦੋਂ ਧੁੱਪ ਹੋਵੇ ਨਾ ਤੇ ਜਮਾਂ ਜੀ ਨਹੀਂ ਕਰਦਾ ਕੰਮ ਕਰਨ ਨੂੰ ਨਾ, ਗਰਮੀ ਦੇ ਨਾਲ ਕੰਮ ਕਰਨ ਨੂੰ ਵੀ ਜੀ ਨਹੀਂ ਕਰਦਾ। ਤੇ ਚਲੋ ਜੀ, ਆਪਾਂ ਇਹਨਾਂ ਨੂੰ ਨਾ ਰੋਸਟ ਕਰ ਲਈਏ ਪਹਿਲਾਂ, ਰੋਸਟ ਕਰਕੇ ਬਣਾਉਂਦੇ ਆਪਾਂ। ਕੱਚੀਆਂ ਜਿਹੀਆਂ ਸੇਵੀਆਂ ਮੈਨੂੰ ਵਧੀਆ ਨਹੀਂ ਲੱਗਦੀਆਂ, ਜਿਵੇਂ ਹੁਣ ਆਪਾਂ ਬਣਾ ਲਈਆਂ ਇਹਨਾਂ ਨੂੰ ਵਿਦਆਊਟ ਭੁੰਨੇ ਦੁੱਧ 'ਚ ਪਾ ਲਓ, ਮੈਂ ਨਹੀਂ ਉਸ ਤਰ੍ਹਾਂ ਖਾ ਸਕਦੀ, ਮੈਨੂੰ ਆਟਾ ਜਿਹਾ ਲੱਗਦਾ ਰਹਿੰਦਾ, ਮੈਂ ਬਿਨਾਂ ਭੁੰਨੇ ਨਹੀਂ ਖਾਂਦੀ ਹੁੰਦੀ। ਸੋ ਹੁਣ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ ਪਹਿਲਾਂ।
ਠੀਕ ਹੈ ਜੀ। ਇਹਦੇ ਵਿੱਚ ਨਾ ਤਾਂ ਕਰਕੇ ਮੈਂ ਕੱਢ ਰਹੀ ਹਾਂ ਥੋੜ੍ਹੀ ਜਿਹੀ ਮੋਟੇ ਸਾਈਜ਼ ਦੇ ਨੇ। ਇਹ ਨਾ ਘੜੇ ਤੇ ਵੱਟੀਆਂ ਹੋਈਆਂ ਨੇ। ਇਹਦਾ ਵਲੌਗ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਪਿੱਛੇ, ਘੜੇ ਨਾਲ ਵੱਟੀਆਂ ਹੋਈਆਂ ਸੀ ਕਿਉਂਕਿ ਨਾਨੀ ਆਈ ਸੀ ਨਾ ਉਦੋਂ ਵੱਟੀਆਂ ਸੀ, ਆਪਣੀਆਂ ਹਜੇ ਪਈਆਂ ਸੀ। ਕਲਰਫੁੱਲ ਵੀ ਹੈਗੀਆਂ ਨੇ ਵਿੱਚ, ਯੈਲੋ ਕਲਰ ਦੀਆਂ ਵੀ ਹੈਗੀਆਂ, ਕਲਰ ਵੀ ਪਾਇਆ ਸੀ ਆਪਾਂ। ਤੇ ਉਹ ਤਾਂ ਕਰਕੇ ਮੋਟੀਆਂ ਜਿਹੀਆਂ ਫਿਰ ਮੈਂ ਤੁਹਾਨੂੰ ਪਤਾ ਕੱਢਤੀਆਂ ਬਾਹਰ ਮੋਟੀਆਂ ਜਿਹੀਆਂ ਹਨਾ। ਘੜੇ ਤੇ ਵੱਟੀ ਹੋਈ ਸੀ ਉਹ ਜਿਹੜੀ ਹਨਾ, ਉਹ ਮੋਟੀ ਜਿਹੀ ਆ। ਜਿਹੜੀਆਂ ਘੋੜੀ ਤੇ ਵੱਟੀਆਂ ਹੋਈਆਂ ਉਹ ਤਾਂ ਬੜੀਆਂ ਪਤਲੀਆਂ ਪਤਲੀਆਂ ਵਧੀਆ ਨਿਕਲਦੀਆਂ ਨੇ। ਤੇ ਗਾਂਹ ਵੱਟਾ ਕਰਾਂਗੇ, ਵੱਟ ਕੇ ਵਧੀਆ। ਸੇਵੀ ਤਾਂ ਵੈਸੇ ਵੀ ਸੇਵੀਆਂ ਤਾਂ ਚੰਗੀਆਂ ਨੇ। ਪੁਰਾਣੇ ਟਾਈਮ ਵਿੱਚ ਸੇਵੀਆਂ ਸਿੱਧੀਆਂ, ਜਿਵੇਂ ਮੈਂ ਤਾਂ ਕੱਚੀ ਆਪਾਂ ਕਹਿੰਦੇ ਖਾਂਦੇ ਨਹੀਂ, ਮੈਂ ਤਾਂ ਕੱਚੀਆਂ ਨਹੀਂ, ਬਟ ਪਹਿਲਾਂ ਤਾਂ ਇੱਦਾਂ ਹੀ ਕੱਚੀਆਂ ਹੀ ਪਾ ਲੈਂਦੇ ਹੁੰਦੇ ਦੁੱਧ ਦੇ ਵਿੱਚ ਤੇ ਵਾਧੂ ਖਾਂਦੇ ਹੁੰਦੇ ਸੀ। ਇਹੀ ਚੀਜ਼ ਮੇਨ ਹੁੰਦੀ ਸੀ, ਜਾਂ ਤਾਂ ਪ੍ਰਸ਼ਾਦ ਬਣਾਉਂਦੇ ਸੀਗੇ ਤੇ ਜਾਂ ਕਹਿੰਦੇ ਆਹ ਬਣਾਉਂਦੇ ਹੁੰਦੇ ਸੀ ਸੇਵੀਆਂ ਦੁੱਧ 'ਚ ਪਾ, ਕੱਚੀਆਂ ਹੀ ਇੱਦਾਂ ਹੀ ਖਾ ਲੈਂਦੇ ਸੀ ਦੁੱਧ 'ਚ ਪਾ ਕੇ ਬਸ। ਤੇ ਆਪਾਂ ਤਾਂ ਬੜੇ ਖਾਧੀਆਂ ਜਾਂਦੀਆਂ, ਇਹ ਪੁਰਾਣੀ ਖੁਰਾਕ ਦੇ ਵਿੱਚ ਆਉਂਦੀ ਤੇ ਚੰਗੀਆਂ ਬਹੁਤ ਹੁੰਦੀਆਂ ਸੇਵੀਆਂ। ਸੇਵੀਆਂ ਕਾਫੀ ਚੀਜ਼ਾਂ ਤੋਂ ਚੰਗੀਆਂ ਮੰਨੀਆਂ ਗਈਆਂ ਨੇ, ਮਤਲਬ ਸਿਰ ਸੁਰ ਜਿਵੇਂ ਦੁਖਦਾ ਹੋਵੇ ਰੈਗੂਲਰ ਖਾ ਲਓ ਕਹਿੰਦੇ ਸੇਵੀਆਂ, ਉਹਦੇ ਨਾਲ ਸਿਰ ਵੀ ਦੁਖਣੋਂ ਸਹੀ ਹੋ ਜਾਂਦਾ, ਤਾਕਤ ਹੁੰਦੀ ਮਤਲਬ ਇਹਨਾਂ ਚੀਜ਼ਾਂ ਦੇ ਵਿੱਚ। ਤੇ ਚਲੋ ਜੀ ਆਪਾਂ ਵੀ ਅੱਜ ਮੈਂ ਕਿਹਾ ਜੀ ਕਰ ਰਿਹਾ ਸੀ, ਕਿਉਂਕਿ ਜਬ ਜੋ ਤਾਂ ਆਊਗਾ ਉਹਨੂੰ ਖਵਾ ਪਿਆ ਕੇ ਫਿਰ ਤਾਂ ਸੋ ਹੀ ਜਾਂਦੇ ਹੁੰਦੇ ਅਸੀਂ, ਰੈਸਟ ਕਰਦੇ ਹੁੰਦੇ। ਮੈਂ ਕਿਹਾ ਚਲੋ ਉਦੋਂ ਪਹਿਲਾਂ ਪਹਿਲਾਂ ਆਪਾਂ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਹਿਲਾਂ ਪਹਿਲਾਂ ਬਣ ਜਾਣ ਤਾਂ ਬੜੀ ਵਧੀਆ ਗੱਲ ਆ। ਬਣਾਵਾਂਗੇ ਆਪਾਂ ਸ਼ੱਕਰ ਵਾਲੀਆਂ, ਕਿਉਂਕਿ ਖੰਡ ਵਾਲੀਆਂ ਜਾਂ ਗੁੜ ਵਾਲੀਆਂ ਤਾਂ ਨਹੀਂ ਬਣਾਉਂਦੇ, ਮੈਂ ਸ਼ੱਕਰ ਵਾਲੀਆਂ ਬਣਾਉਂਦੀ ਚੀਜ਼। ਅੱਜ ਕੱਲ੍ਹ ਮੈਂ ਇੱਦਾਂ ਜਿਹੜੀ ਵੀ ਕੋਈ ਵੀ ਟੇਸਟੀ ਮਤਲਬ ਮਿੱਠੀ ਚੀਜ਼ ਬਣਾਉਣੀ ਹੁੰਦੀ ਨਾ, ਤੇ ਮੈਂ ਉਹਨੂੰ ਜ਼ਿਆਦਾਤਰ ਅੱਜ ਕੱਲ੍ਹ ਗੁੜ 'ਚ ਹੀ ਬਣਾਉਂਦੀ ਹੈਗੀ, ਉਹ ਤਾਂ ਦੂਜੇ 'ਚ ਕਹਿੰਦੀ ਹਾਂ ਸ਼ੱਕਰ 'ਚ ਹੀ ਬਣਾਉਣੀ ਹੁੰਦੀ, ਸ਼ੱਕਰ 'ਚ ਵਧੀਆ ਲੱਗਦੀ ਮੈਨੂੰ ਤਾਂ ਚੀਜ਼। ਲਓ ਜੀ ਨਾ ਬਰਾਊਨ ਜਿਹੀਆਂ ਕਰਾਂਗੇ ਆਪਾਂ, ਫਿਰ ਕੱਚੀਆਂ ਕੱਚਾਪਨ ਸਾਰਾ ਨਾ ਹੋ ਜਾਊਗਾ। ਆਜੋ ਕੈਮਰਾ ਲਗਾਉਣੀ ਤੁਹਾਨੂੰ ਸ਼ੇਅਰ ਕਰਦੀ ਮੈਂ। ਕਹਿਣ ਨੂੰ ਕਹਿ ਦੋ ਇੰਨੀਆਂ ਟੇਸਟੀ ਬਣਦੀਆਂ ਨੇ ਨਾ, ਥੱਲੇ ਨਾ ਭੁੰਨਣ ਲੱਗੀਆਂ, ਵੇਖੋ ਭੁੰਨਣ ਲੱਗੀਆਂ ਨਾ, ਥੱਲੇ ਪਤਾ ਲੱਗ ਜਾਂਦਾ ਜਦੋਂ ਥੱਲੋਂ ਚੀਜ਼ ਭੁੰਨਣ ਲੱਗ ਜੇ, ਨਾਲੇ ਧੂੰਆਂ ਜਿਹਾ ਮਾਰਨ ਲੱਗ ਜਾਂਦੀਆਂ, ਨਾਲੇ ਫਿਰ ਸਿਮ ਤੇ ਕਰ ਦਿੰਦੇ ਆਪਾਂ ਗੈਸ। ਠੀਕ ਹੈ ਜੀ, ਟੇਸਟੀ ਲੱਗਦੀਆਂ ਨੇ। ਅਸੀਂ ਕੁਆਰੇ ਹੁੰਦੇ ਜਦੋਂ ਮੇਰੀ ਮੰਮੀ ਬਹੁਤ ਬਣਾਉਂਦੀ ਹੁੰਦੀ ਸੀ ਸਿੰਪਲ ਦੁੱਧ ਦੁੱਧ ਵਾਲੀਆਂ ਤਾਂ ਆਪਾਂ ਆਮ ਹੀ ਖਾ ਖਾਂਦੇ ਖਾਂਦੇ, ਜਿਹੜੀ ਇਸ ਤਰ੍ਹਾਂ ਬਣਦੀਆਂ ਨਾ ਬੜੀਆਂ ਟੇਸਟੀ ਬਣਦੀਆਂ ਨੇ। ਮੈਂ ਤੁਹਾਨੂੰ ਸਾਰਾ ਦੱਸੂੰਗੀ ਕਿਵੇਂ ਬਣਾਉਂਦੇ ਆ। ਨਾਲੇ ਦੁੱਧ ਦੀ ਕੋਈ ਬਿਨਾਂ ਦੁੱਧ ਤੋਂ ਬਣਾਓ ਤੁਸੀਂ ਸੇਵੀਆਂ, ਇਹ ਵਾਲੀਆਂ ਬਣ ਟੇਸਟੀ ਬਹੁਤ ਬਣਦੀਆਂ। ਕਈ ਵਾਰੀ ਆਪਣਾ ਜੀਅ ਵੀ ਕਰਦਾ ਹੁੰਦਾ ਤੇ ਦੁੱਧ ਵਾਲੀਆਂ ਵੀ ਨਹੀਂ ਖਾਣੀਆਂ ਹੁੰਦੀਆਂ, ਤੇ ਫਿਰ ਤੁਸੀਂ ਇਹਨੂੰ ਤੁਸੀਂ ਮੰਨ ਕੇ ਚੱਲੋ ਤੁਸੀਂ ਨਮਕੀਨ ਵੀ ਬਣਾ ਸਕਦੇ ਹੋ, ਵਿੱਚ ਟਮਾਟਰ ਵਗੈਰਾ ਸਾਰਾ ਕੁਝ ਪਾ ਕੇ ਵੀ ਬਣਾ ਸਕਦੇ ਹੋ, ਪਿਆਜ਼ ਲਸਣ ਤੇ। ਬਟ ਆਪਾਂ ਜਿਸ ਤਰੀਕੇ ਨਾਲ ਬਣਾਵਾਂਗੇ ਮਿੱਠੀਆਂ ਬਣਾਵਾਂਗੇ ਸ਼ੱਕਰ ਪਾ ਕੇ। ਕਿਵੇਂ ਬਣਾਉਂਦੇ ਤੁਹਾਨੂੰ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਲਓ ਜੀ ਥੋੜ੍ਹੀਆਂ ਜਿਹੀਆਂ ਹੋਰ ਭੁੰਨ ਲੈਂਦੇ ਆਪਾਂ, ਬਾਹਲਾ ਟਾਈਮ ਨਹੀਂ, ਜੇ ਭੁੰਨੀਆਂ ਪਈਆਂ ਹੁੰਦੀਆਂ ਫਿਰ ਤਾਂ ਦੋ ਮਿੰਟ 'ਚ ਹੀ ਬਣ ਜਾਣੀਆਂ ਸੀ ਇਹ, ਤੇ ਆਪਣੀਆਂ ਭੁੰਨੀਆਂ ਨਹੀਂ ਸੀ, ਇੱਕ ਡੰਗ ਦੀਆਂ ਹੋਰ ਪਈਆਂ ਆਪਣੀਆਂ। ਤੇ ਉਸ ਤੋਂ ਬਾਅਦ ਫਿਰ ਵਟਵਾਇਆ ਕਰਾਂਗੇ ਜਾਂ ਵੱਟਿਆ ਕਰਾਂਗੇ, ਘੋੜੀ ਹੈਗੀ ਆਪਣੇ ਘਰੇ ਵੱਟ ਲਿਆ ਕਰਾਂਗੇ ਆਪਾਂ।
ਲਓ ਜੀ, ਥੋੜ੍ਹੀਆਂ ਜਿਹੀਆਂ ਹੋਰ ਮੈਂ ਕਿਹਾ ਬਰਾਊਨ ਜਿਹੀਆਂ ਹੋ ਜਾਣ, ਟੇਸਟ ਵਧੀਆ ਆਊਗਾ ਫਿਰ। ਦੇਖੋ, ਵਿੱਚ ਯੈਲੋ ਕਲਰ ਵੀ ਪਾਇਆ ਹੋਇਆ ਉਹਨਾਂ ਨੇ। ਲਓ ਜੀ, ਲਓ ਜੀ, ਆਪਾਂ ਤੇਜ਼ ਕਰ ਦਿੰਦੇ, ਥੋੜ੍ਹੇ ਛੇਤੀ ਭੁੰਨ ਜਾਣਗੇ। ਵਿੱਚੋਂ ਵਿੱਚੋਂ ਜਿਹੜਾ ਮੌਸਮ ਠੰਡਾ ਹੋ ਜਾਂਦਾ ਹੈਗਾ। ਤੁਸੀਂ ਵੀ ਜ਼ਰੂਰ ਟਰਾਈ ਕਰੋ ਜੀ, ਜਿਸ ਤਰ੍ਹਾਂ ਮੈਂ ਬਣਾਉਂਗੀ, ਬੜੀ ਟੇਸਟੀ ਬਣਨੀ, ਕਿਉਂਕਿ ਤੜਕਾ ਤਾਂ ਮੈਂ ਲਗਾਉਣਾ ਨਹੀਂ ਗਾ, ਹਨਾ, ਸੋ ਮੈਂ ਇਸ ਤਰੀਕੇ ਨਾਲ ਤਾਂ ਬਣਾ ਹੀ ਸਕਦੀ ਹਾਂ। ਲਓ ਜੀ, ਮੇਰੇ ਹਿਸਾਬ ਨਾਲ ਆਪਾਂ ਨੂੰ ਬਹੁਤ ਆ ਭੁੰਨ ਗਿਆ ਹਨਾ, ਥੋੜ੍ਹੇ ਹੋਰ ਭੁੰਨ ਲੈਂਦੇ ਹਾਂ। ਲਓ ਜੀ, ਲਓ ਜੀ, ਬਹੁਤ ਆਪਣੀਆਂ ਜਿਹੜੀਆਂ ਤੁਹਾਡੇ ਸਾਹਮਣੇ ਜਿਹੜੀਆਂ ਸੇਵੀਆਂ ਆਪਣੀ ਭੁੰਨ ਗਈਆਂ। ਠੀਕ ਹੈ ਜੀ। ਲਓ ਜੀ, ਲਓ ਜੀ, ਇਹ ਤਾਂ ਆਪਣੀਆਂ ਭੁੰਨੀਆਂ ਗਈਆਂ ਨਾ, ਥੱਲੇ ਉਤਾਰਦੇ ਹੁਣ ਆਪਾਂ। ਲਓ ਜੀ, ਇੱਧਰ ਨਾ ਪਾਣੀ ਧਰਤਾ ਆਪਾਂ, ਠੀਕ ਹੈ ਜੀ, ਇਹ ਤੁਸੀਂ ਧਿਆਨ ਰੱਖਣਾ। ਇੱਧਰ ਆਪਾਂ ਪਾਣੀ ਧਰਤਾ, ਪਾਣੀ ਨੂੰ ਥੋੜਾ ਕੋਸਾ ਹੋਣ ਦੇਵਾਂਗੇ ਆਪਾਂ। ਲਓ ਜੀ, ਇੱਧਰ ਮੈਂ ਨਾ ਉਹਨਾਂ ਚਿਰ ਪਾਣੀ ਧਰਿਆ ਤੇ ਇੱਧਰ ਨਾਲ ਨਾਲ ਜਿਹੜੀ ਰਹਿੰਦੀ ਆ ਕੁੰਦੇ ਥੱਲੇ ਗਰਮ ਆ ਕੜਾਈ, ਉਹਨਾਂ ਚਿਰ ਆਪਾਂ ਭੁੰਨ ਲੈਂਦੇ ਹਾਂ। ਲਓ ਜੀ, ਬਿਲਕੁਲ ਆਸਾਨ ਤੇ ਨਵੇਂ ਤਰੀਕੇ ਦੇ ਨਾਲ ਸੇਵੀਆਂ ਬਣਾਉਣੀਆਂ ਸਿਖਾ ਰਹੀ ਹਾਂ ਤੁਹਾਨੂੰ ਮੈਂ। ਦੁੱਧ ਵਾਲੀਆਂ ਤਾਂ ਆਪਾਂ ਆਮ ਹੀ ਖਾਂਦੇ ਹਾਂ ਹਨਾ, ਇੱਕ ਵਾਰੀ ਇਦਾਂ ਬਣਾ ਕੇ ਦੇਖੋ। ਦੇਖੋ, ਬਿਲਕੁਲ ਭੁੱਜ ਗਿਆ ਆਪਣੀਆਂ ਜਿਹੜੀਆਂ ਸੇਵੀਆਂ ਨੇ। ਇਹਨੂੰ ਹੁਣ ਆਪਾਂ ਨਾ ਪਲੇਟ 'ਚ ਕੱਢ ਲੈਂਦੇ ਆ, ਕਿਉਂਕਿ ਥੱਲੇ ਬਾਹਲੀਆਂ ਲੱਗ ਨਾ ਜਾਣ। ਲਓ ਜੀ, ਆਪਣਾ ਨਾ ਪਾਣੀ ਗਰਮ ਧਰਿਆ ਹੋਇਆ ਆਪਾਂ। ਲਓ ਜੀ, ਪਾਣੀ ਹੋ ਗਿਆ ਗਰਮ, ਹੁਣ ਆਪਾਂ ਨਾ ਜਿਹੜੀਆਂ ਸੇਵੀਆਂ ਇਹਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਲਓ ਜੀ, ਇਹਨੂੰ ਹੁਣ ਉਬਾਲਾ ਦਵਾਵਾਂਗੇ ਆਪਾਂ ਸੇਵੀਆਂ ਨੂੰ, ਬਾਕੀ ਪ੍ਰੋਸੈਸ ਫਿਰ ਦੱਸਦੇ ਹਾਂ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਉਬਾਲਾ ਦਵਾਵਾਂਗੇ। ਦਵਾਵਾਂਗੇ ਇਹਨੂੰ ਉਬਾਲੇ ਦਵਾ ਲਓ ਤੁਸੀਂ ਚੰਗੀ ਤਰ੍ਹਾਂ।
ਲਓ ਜੀ, ਇਹ ਵੇਖੋ, ਇਸ ਤਰ੍ਹਾਂ ਇਹਨਾਂ ਨੂੰ ਆਪਾਂ ਉਬਾਲ ਲਿਆ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਛਾਣ ਕੇ ਲੈ ਕੇ ਆਉਣੇ, ਠੀਕ ਹੈ ਜੀ। ਇਹਨੂੰ ਕਰਦੇ ਬੰਦ ਤੇ ਫਿਰ ਉਸ ਤੋਂ ਬਾਅਦ ਆ ਕੇ ਆਪਾਂ ਤੁਹਾਨੂੰ ਇੱਥੇ ਦਿਖਾਵਾਂਗੇ ਕੀ ਕਰਾਂਗੇ, ਠੀਕ ਹੈ ਜੀ। ਓਹੋ, ਇਹਨਾਂ ਨੂੰ ਹੁਣ ਆਪਾਂ ਇੱਕ ਮਿੰਟ ਛਾਣ ਕੇ ਲੈ ਕੇ ਆਉਣੇ, ਠੀਕ ਹੈ ਜੀ, ਪਾਣੀ ਨੂੰ। ਲਓ ਜੀ, ਦੇਖੋ, ਮੈਂ ਨਾ ਇਹਨਾਂ ਨੂੰ ਛਾਣ ਕੇ ਲੈ ਆਈ ਹਾਂ। ਦੇਖੋ, ਇਸ ਤਰ੍ਹਾਂ ਬਣ ਗਿਆ ਨਾ। ਤੇ ਹੁਣ ਆਪਾਂ ਕੀ ਕਰਾਂਗੇ, ਥਾਲ ਲੈ ਲਾਂਗੇ ਇੱਕ, ਠੀਕ ਹੈ ਜੀ। ਇੱਕ ਮਿੰਟ, ਮੈਂ ਤੁਹਾਨੂੰ ਦੱਸਦੀ ਹੁਣ ਆਪਾਂ ਕੀ ਕਰਾਂਗੇ। ਤੁਸੀਂ ਜ਼ਰੂਰ ਟਰਾਈ ਕਰੋ ਜੀ ਇਸ ਤਰ੍ਹਾਂ ਨਵੇਂ ਤਰੀਕੇ ਨਾਲ ਬਿਲਕੁਲ। ਇਹ ਜਿਹੜੀਆਂ ਆਪਾਂ ਸੇਵੀਆਂ ਨੇ, ਇਹਨਾਂ ਵਿੱਚ ਪਾ ਲੈਂਦੇ ਹਾਂ ਸਾਰੀਆਂ, ਠੀਕ ਹੈ ਜੀ। ਟੋਕਰੀ ਥਾਣੀ ਛਾਣ ਲਿਆਂਦਾ ਆਪਾਂ, ਬਿਲਕੁਲ ਕਲੀਨ ਕਰ ਲਈਆਂ ਆਪਾਂ। ਟੋਕਰੀ ਪਹਿਲਾਂ ਧੋ ਲਈ ਸੀ ਆਪਾਂ, ਕਿਉਂਕਿ ਸਬਜ਼ੀ ਭਾਜੀ ਕੱਟਦੇ ਰਹਿੰਦੇ ਆਪਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਇਹ ਦੱਸਦੀ ਮੈਂ ਤੁਹਾਨੂੰ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਜੀ ਸ਼ੱਕਰ, ਠੀਕ ਹੈ। ਸ਼ੱਕਰ ਪਾਓ, ਖੰਡ ਪਾਓ, ਵੈਸੇ ਸ਼ੱਕਰ ਨਾਲ ਬਹੁਤ ਟੇਸਟੀ ਲੱਗਣਗੇ, ਠੀਕ ਹੈ ਜੀ। ਸੋ ਮੈਂ ਪਾਉਂਗੀ ਇਹਦੇ ਵਿੱਚ ਸ਼ੱਕਰ, ਨਾਲੇ ਨੁਕਸਾਨ ਨਹੀਂ ਕਰਦੀ ਸ਼ੱਕਰ, ਨਾਲੇ ਖਾਧੀ ਜਾਂਦੀ ਆ। ਹੋਰ ਮਿੱਠੀ ਚੀਜ਼ ਜਿਵੇਂ ਹੋਰ ਹੋਵੇ ਖੰਡ ਵਾਲੀ, ਫਿਰ ਖਾਧੀ ਨਹੀਂ ਨਾ ਜਾਂਦੀ, ਫਿਰ ਇਸ ਕਰਕੇ ਸ਼ੱਕਰ ਵਾਲੀ ਆਪਾਂ ਖਾ ਵੀ ਸਕਦੇ ਆ, ਕੋਈ ਨੁਕਸਾਨ ਨਹੀਂਗਾ। ਸੋ ਇਹਨੂੰ ਮਿਕਸ ਕਰ ਲਓ ਤੁਸੀਂ, ਠੀਕ ਹੈ ਜੀ। ਇਹਨੂੰ ਮਿਕਸ ਕਰ ਲਓ ਤੁਸੀਂ। ਜੇ ਤੁਹਾਨੂੰ ਮਿੱਠਾ ਵੱਧ ਘੱਟ ਜਿਹੜਾ ਤੁਸੀਂ ਜਿਵੇਂ ਖਾਂਦੇ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਮਿੱਠਾ ਪਾ ਲਓ ਜੀ, ਠੀਕ ਹੈ ਜੀ। ਠੀਕ ਹੈ ਜੀ, ਇੰਨਾ ਮਿੱਠਾ ਪਾ ਲਿਆ ਆਪਾਂ। ਇਹਨਾਂ ਨੂੰ ਤੁਸੀਂ ਨਮਕੀਨ ਵੀ ਇਸ ਤਰ੍ਹਾਂ ਹੀ ਤਿਆਰ ਕਰ ਸਕਦੇ ਹੋ। ਨਮਕੀਨ ਨੂੰ ਤੜਕਾ ਲਗਾ ਕੇ ਤੇ ਤੜਕੇ ਵਿੱਚ ਪਾ ਲਓ, ਇਹ ਨਮਕੀਨ ਬਣ ਜਾਂਦੀ ਹੈ ਇਦਾਂ ਹੀ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਦੇਸੀ ਘਿਓ, ਕਿਉਂਕਿ ਜਿਹੜਾ ਟੇਸਟ ਆਉਣਾ ਦੇਸੀ ਘਿਓ ਦਾ, ਦੇਸੀ ਘਿਓ ਨਾਲ ਹੀ ਟੇਸਟ ਬਣਨਾ ਇਹਦਾ। ਸੋ ਆਪਾਂ ਇਹਦੇ 'ਚ ਇੱਕ ਚਮਚੇ ਦੇ ਕਰੀਬ ਆਪਾਂ ਜਿਹੜਾ ਦੇਸੀ ਘਿਓ ਪਾਤਾ, ਠੀਕ ਹੈ ਜੀ। ਇਹ ਅਸੀਂ ਬਹੁਤ ਖਾਂਦੇ ਹੁੰਦੇ ਸੀ ਜੀ ਕੁਆਰੇ ਹੁੰਦੇ। ਮੇਰੀ ਮੰਮੀ ਨਾ ਸਵੇਰ ਸਵੇਰ ਚਾਹ ਦੇ ਨਾਲ ਬਣਾ ਦਿੰਦੀ ਹੁੰਦੀ ਸੀ, ਜਿਵੇਂ ਆਪਾਂ ਬ੍ਰੇਕਫਾਸਟ ਵਿੱਚ ਜਾਂ ਦੁਪਹਿਰ ਦੀ ਚਾਹ ਦੇ ਨਾਲ ਮਤਲਬ ਸਾਨੂੰ ਦਿੰਦੇ ਹੁੰਦੇ, ਚਾਹ ਦੇ ਨਾਲ ਪੱਕੀ ਸੀ, ਸਾਨੂੰ ਸੇਵੀਆਂ ਮਿਲਦੀਆਂ ਹੁੰਦੀਆਂ ਸੀ। ਆਪਣੀਆਂ ਬਿਲਕੁਲ ਪਾਣੀ ਵਾਲੀਆਂ ਸੇਵੀਆਂ ਜਿਨ੍ਹਾਂ ਨੂੰ ਕਹਿ ਸਕਦੇ ਆਪਾਂ, ਬਣ ਕੇ ਤਿਆਰ ਹੋ ਗਏ। ਤੁਸੀਂ ਜ਼ਰੂਰ ਟਰਾਈ ਕਰੋ ਜੀ ਇੱਕ ਵਾਰ, ਠੀਕ ਹੈ ਜੀ।
ਤੇ ਲਓ ਜੀ, ਆਪਾਂ ਸੇਵੀਆਂ ਕਰ ਲਈਆਂ ਤਿਆਰ ਤੇ ਬਹੁਤ ਟੇਸਟੀ ਬਣੀਆਂ ਹੋਣਗੀਆਂ, ਟੇਸਟ ਕਰਾਂਗੇ ਹਨਾ। ਤੇ ਬਾਕੀ ਤੁਸੀਂ ਜ਼ਰੂਰ ਟਰਾਈ ਕਰੋ, ਬਹੁਤ ਟੇਸਟੀ ਬਣਦੀਆਂ ਨੇ ਇਸ ਤਰ੍ਹਾਂ। ਟੈਕਸਚਰ ਦੇਖ ਸਕਦੇ ਹੋ ਤੁਸੀਂ ਕਿੰਨਾ ਗੁੱਡ ਬਣਿਆ। ਮਿੱਠਾ ਵੀ ਆਪਾਂ ਸ਼ੱਕਰ ਪਾਈ, ਕੋਈ ਨੁਕਸਾਨ ਨਹੀਂ, ਜਿਹੜਾ ਮਰਜ਼ੀ ਸ਼ੂਗਰ ਵਾਲਾ ਬੰਦਾ ਵੀ ਖਾ ਲੇ ਤਾਂ ਵੀ ਕੋਈ ਡਰ ਨਹੀਂ। ਠੀਕ ਹੈ ਜੀ, ਜ਼ਰੂਰ ਟਰਾਈ ਕਰੋ। ਜੇਕਰ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।